ਛੋਟੀਆਂ ਪਰ ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ ਇੱਕ, ਜੇਕਰ ਸਾਂਵਲਾ ਚਿਹਰਾ ਸਾਫ਼ ਕਰਨਾ ਚਾਹੁੰਦੇ ਹੋ ਤਾਂ ਗਾਂ ਦੇ ਦੁੱਧ ਵਿੱਚ ਬੇਸਣ ਮਿਲਾ ਕੇ ਚਿਹਰੇ ਉੱਪਰ ਲਗਾ ਲਓ, ਚਿਹਰਾ ਸਾਫ਼ ਹੋ ਜਾਵੇਗਾ। ਨੰਬਰ ਦੋ, ਬੁਢਾਪੇ ਨੂੰ ਰੋਕਣ ਲਈ ਜੈਤੂਨ ਦਾ ਤੇਲ ਇਸਤੇਮਾਲ ਕਰੋ। ਇਸ ਤੋਂ ਇਲਾਵਾ ਹਰੀ ਚਾਹ ਪੀਵੋ, ਮੱਛੀ ਖਾਓ, ਅਨਾਰ ਦਾ ਜੂਸ ਪੀਵੋ, ਜਵਾਨੀ ਰੁਕ ਜਾਵੇਗੀ। ਨੰਬਰ ਤਿੰਨ, ਜੇਕਰ ਤੁਹਾਡਾ ਬੱਚਾ ਬੋਲ ਨਾ ਰਿਹਾ ਹੋਵੇ ਤਾਂ ਬੋਲਣ ਵਿੱਚ ਦੇਰੀ ਕਰ ਰਿਹਾ ਹੈ ਤਾਂ ਕੋਈ ਵੀ ਜਾਨਵਰ ਪਾਲ ਲਓ, ਫਿਰ ਉਸਨੂੰ ਆਜ਼ਾਦ ਛੱਡ ਦਿਓ, ਇਸ ਨਾਲ ਬੱਚਾ ਬੋਲਣ ਲੱਗ ਜਾਵੇਗਾ। ਨੰਬਰ ਚਾਰ, ਪਲਕਾਂ ਨੂੰ ਲੰਮੀਆਂ ਕਰਨ ਲਈ ਨਾਰੀਅਲ ਤੇਲ ਰੋਜ਼ਾਨਾ ਪਲਕਾਂ ਉੱਪਰ ਲਗਾ ਕੇ ਰਾਤ ਨੂੰ ਸੌਂ ਜਾਓ। ਨੰਬਰ ਪੰਜ, ਜਿਹੜੇ ਲੋਕ ਰੋਜ਼ਾਨਾ ਗੁੜ ਵਿੱਚ ਦੁੱਧ ਮਿਲਾ ਕੇ ਪੀਂਦੇ ਹਨ, ਉਹਨਾਂ ਦੇ ਪੇਟ ਦੀ ਚਰਬੀ ਪਿਘਲ ਜਾਂਦੀ ਹੈ ਤੇ ਮੋਟਾਪਾ ਵੀ ਘੱਟ ਹੋਣ ਲੱਗ ਜਾਂਦਾ ਹੈ। ਨੰਬਰ ਛੇ, ਪੁਦੀਨਾ ਖਾਣ ਨਾਲ ਜੋੜਾਂ ਦੇ ਦਰਦ ਤੋਂ ਆਰਾਮ ਮਿਲਦਾ ਹੈ। ਪੁਦੀਨੇ ਦੇ ਪੱਤੇ ਚਬਾਉਣ ਨਾਲ ਦੰਦਾਂ ਦਾ ਪੀਲਾਪਨ ਖਤਮ ਹੋ ਜਾਂਦਾ ਹੈ। ਨੰਬਰ ਸੱਤ, ਅਦਰਕ ਅਤੇ ਨਿੰਬੂ ਦਾ ਪਾਣੀ ਪੀਣ ਨਾਲ ਖੂਨ ਸਾਫ਼ ਹੋ ਜਾਂਦਾ ਹੈ, ਜਿਸ ਨਾਲ ਚਿਹਰੇ 'ਤੇ ਚਮਕ ਆਉਂਦੀ ਹੈ ਤੇ ਨਾਲ ਹੀ ਇਹ ਫਿੰਸੀਆਂ ਤੇ ਦਾਗਾਂ ਨੂੰ ਖਤਮ ਕਰਨ ਦਾ ਕੰਮ ਕਰਦੇ ਹਨ। ਨੰਬਰ ਅੱਠ, ਦਿਨ ਵਿੱਚ ਦੋ ਵਾਰ ਸੌਂਫ ਦਾ ਇਸਤੇਮਾਲ ਜ਼ਰੂਰ ਕਰੋ, ਇਹ ਬਹੁਤ ਹੀ ਜ਼ਰੂਰੀ ਹੈ। ਨੰਬਰ ਨੌ, ਜ਼ਿਆਦਾ ਮੈਗੀ ਦਾ ਸੇਵਨ ਕਰਨਾ ਹਾਰਟ ਅਟੈਕ ਦੀ ਸਮੱਸਿਆ ਵੱਧ ਜਾਂਦੀ ਹੈ। ਨੰਬਰ ਦਸ, ਮੱਕੀ ਦੇ ਆਟੇ ਦੀ ਰੋਟੀ ਬਹੁਤ ਹੀ ਆਸਾਨੀ ਨਾਲ ਪਚ ਜਾਂਦੀ ਹੈ ਤੇ ਨਾਲ ਹੀ ਇਹ ਲੀਵਰ ਲਈ ਵੀ ਕਾਫੀ ਚੰਗੀ ਹੁੰਦੀ ਹੈ। ਨੰਬਰ ਗਿਆਰਾਂ, ਭੁੰਨਿਆ ਹੋਇਆ ਲਸਣ ਖਾਣ ਨਾਲ ਸਰੀਰ ਦੀ ਕਮਜ਼ੋਰੀ ਖਤਮ ਹੁੰਦੀ ਹੈ। ਨੰਬਰ ਬਾਰਾਂ, ਹਫ਼ਤੇ ਵਿੱਚ ਇੱਕ ਵਾਰ ਤਿੰਨ ਤੋਂ ਚਾਰ ਨਿੰਮ ਦੇ ਪੱਤੇ ਉਬਾਲ ਕੇ ਇਹਨਾਂ ਦਾ ਪੇਸਟ ਬਣਾ ਕੇ ਚਿਹਰੇ ਉੱਪਰ ਲਗਾਉਣ ਨਾਲ ਚਿਹਰੇ ਦੀਆਂ ਝੁਰੜੀਆਂ ਖਤਮ ਹੋ ਜਾਂਦੀਆਂ ਹਨ। ਨੰਬਰ ਤੇਰਾਂ, ਪਨੀਰ ਨਾਲ ਕਦੇ ਵੀ ਘਿਓ ਦਾ ਸੇਵਨ ਨਹੀਂ ਕਰਨਾ ਚਾਹੀਦਾ, ਇਹ ਸਿਹਤ ਲਈ ਹਾਨੀਕਾਰਕ। ਨੰਬਰ ਚੌਦਾਂ, ਭਿੰਡੀ ਦਾ ਸੇਵਨ ਕਰਨਾ ਸਰੀਰ ਦੇ ਖੂਨ ਦਾ ਸੰਚਾਰ ਸਹੀ ਹੁੰਦਾ ਹੈ, ਜਿਸ ਨਾਲ ਵਾਲਾਂ ਤੋਂ ਲੈ ਕੇ ਚਿਹਰਿਆਂ ਨੂੰ ਅਨੇਕਾਂ ਹੀ ਲਾਭ ਮਿਲਦੇ ਹਨ। ਨੰਬਰ ਪੰਦਰਾਂ, ਦੇਸੀ ਘਿਓ ਨੂੰ ਹਲਕਾ ਜਿਹਾ ਗਰਮ ਕਰ ਲਓ, ਫਿਰ ਇਸ ਵਿੱਚ ਹਲਕਾ ਜਿਹਾ ਨਮਕ ਮਿਕਸ ਕਰਕੇ ਆਪਣੇ ਬੁੱਲ੍ਹਾਂ ਉੱਪਰ ਰਗੜ ਲਓ, ਇਸ ਨਾਲ ਫਟੇ ਹੋਏ ਬੁੱਲ੍ਹ ਠੀਕ ਹੋ ਜਾਣਗੇ। ਨੰਬਰ ਸੋਲਾਂ, ਆਮਲੇ ਦੇ ਛੋਟੇ-ਛੋਟੇ ਟੁਕੜੇ ਕਰਕੇ ਨਾਰੀਅਲ ਤੇਲ ਵਿੱਚ ਮਿਕਸ ਕਰਕੇ ਇਸ ਨੂੰ ਉਬਾਲ ਲਓ, ਫਿਰ ਇਸ ਨੂੰ ਆਪਣੇ ਵਾਲਾਂ ਵਿੱਚ ਲਗਾਓ। ਇਸ ਨਾਲ ਹੇਅਰ ਫਾਲ ਦੀ ਸਮੱਸਿਆ ਅਤੇ ਗੰਜੇਪਣ ਦੀ ਸਮੱਸਿਆ ਖਤਮ ਹੋ ਜਾਵੇਗੀ। ਨੰਬਰ ਸਤਾਰਾਂ, ਬਾਜਰਾ ਖੂਨ ਵਧਾਉਣ ਲਈ ਬਹੁਤ ਹੀ ਕਾਰਗਰ ਹੈ, ਇਸ ਲਈ ਇਸ ਦਾ ਸੇਵਨ ਜ਼ਰੂਰ ਕਰਨਾ ਚਾਹੀਦਾ ਹੈ। ਨੰਬਰ ਅਠਾਰਾਂ, ਜੇਕਰ ਤੁਹਾਡੇ ਸਿਰ ਦਾ ਬਲੱਡ ਸਰਕਲ ਸਹੀ ਨਹੀਂ ਚੱਲ ਰਿਹਾ ਹੈ ਤਾਂ ਤੁਹਾਨੂੰ ਹਫ਼ਤੇ ਵਿੱਚ ਦੋ ਵਾਰ ਆਪਣੇ ਤੇਲ ਲਗਾ ਕੇ ਮਾਲਿਸ਼ ਕਰ ਲੈਣੀ ਚਾਹੀਦੀ ਹੈ, ਇਸ ਨਾਲ ਲਾਭ ਮਿਲਦਾ ਹੈ। ਨੰਬਰ ਉੱਨੀ, ਨਹਾਉਣ ਸਮੇਂ ਪਾਣੀ ਵਿੱਚ ਲੋਹੇ ਦਾ ਟੁਕੜਾ, ਲੋਹੇ ਦਾ ਪਾਉਣ ਨਾਲ ਸਰੀਰ ਦੀ ਸਾਰੀ ਇਨਫੈਕਸ਼ਨ ਖਤਮ ਹੋ ਜਾਂਦੀ ਹੈ ਤੇ ਨਾਲ ਹੀ ਸ਼ਨੀ ਦੇਵ ਵੀ ਸਾਡੇ ਤੇ ਭਾਰੀ ਨਹੀਂ ਪੈਂਦਾ। ਨੰਬਰ ਵੀਹ, ਥੋੜ੍ਹਾ ਜਿਹਾ ਦਹੀਂ ਲੈ ਕੇ ਆਪਣੇ ਚਿਹਰੇ ਉੱਪਰ ਹਲਕੇ ਹੱਥਾਂ ਨਾਲ ਮਸਲ ਲਓ, ਫਿਰ ਕੁਝ ਸਮੇਂ ਬਾਅਦ ਚਿਹਰੇ ਨੂੰ ਧੋ ਲਓ, ਇਸ ਨਾਲ ਕਾਫੀ ਲਾਭ ਮਿਲੇਗਾ। ਦੋਸਤੋ, ਜੇਕਰ ਤੁਹਾਨੂੰ ਇਹ ਵੀਡੀਓ ਵਧੀਆ ਲੱਗੀ ਤਾਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਅਤੇ ਸ਼ੇਅਰ ਜ਼ਰੂਰ ਕਰੋ। ਇਸ ਦੇ ਨਾਲ ਹੀ ਇਸ ਚੈਨਲ ਨੂੰ ਵੀ ਜ਼ਰੂਰ ਸਬਸਕ੍ਰਾਈਬ ਕਰੋ। ਇਸ ਵੀਡੀਓ ਨੂੰ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।